ਸੁਣ।
ਹਾਂ।
ਇਹਦਾ ਕੁਛ ਕਹੀ ਜਾਣਾ ਹੈ।
ਨਾ ਯਾਰ।
ਲੈ।
ਇਹਨਾਂ ਨੂੰ ਬਾਈਆਂ ਤੋਂ ਪੁੱਛਦਾ ਕੀ ਇੱਥੇ ਮਿੰਨਤਾਂ ਕਰੀ ਜਾਂਦੇ ਆ।
ਲੈ ਮੰਗੇ, ਤੇਰੇ ਮਤਲਬ ਦੀ ਲੈ ਲੈ।
ਉਹ ਮੈਂ ਤਾਂ ਲੱਗਿਆ ਯਾਰ, ਕਹਿ ਕੋਈ ਗੱਲ ਮੈਨੂੰ ਐਂ ਕਹਦੇ ਮੰਗੇ ਜਾ ਫਿਰ।
ਹਾਂ ਨਹੀਂ।
ਆ ਨਾ।
ਆਈ ਲੱਗੂ, ਪਰ ਬੱਚੇ ਹੀ ਲੱਗੂ, ਇਹ ਤੇਰੇ ਵਾਸਤੇ ਆ, ਇਹਨੂੰ ਪੁੱਛ ਲੈ।
ਜਮਾ ਚੱਕ ਦੀ ਬਾਹਰ ਜ਼ਰੂਰੀ।
ਹਾਂ, ਮੈਂ ਵੀ ਚੱਕ ਤੀ ਉਹਦਾ।
ਦੱਸ ਕਿੰਨੀ?
20 ਦੀ ਵੀ ਨਹੀਂ ਦਿੰਦਾ, ਚੱਲ ਫਿਰ।
ਮੋਰੇ ਮੋਰੇ ਥੱਲਾ।
ਕੋਈ ਨਾ, ਚੱਲ ਚੱਲ, ਕੋਈ ਨਾ।
ਲੈ ਓਏ, ਜਿਆਦਾ ਕਹੇਗਾ ਤੂੰ ਵੀ ਇਹ ਭਾਜੇ।
ਕਾਹਨੂੰ ਭੱਜਣ ਦੇ, ਕਾਹਨੂੰ ਭੱਜਣ?
ਰੋਡੀ ਖਮਸ ਕਹਿੰਦਾ ਕੀ ਕਰਿਆ ਜਾਵੇ, ਮੂਹਰੋਂ ਵੀ ਚੱਲੇ।
ਵੱਧ ਹੈ।
ਮੂਹਰੋਂ ਵੀ ਚੱਲੇ।
ਹਾਂ, ਮੂਹਰੇ ਚੱਲੂਗਾ ਕੋਈ ਚਲਾ ਤੂੰ, ਜਦੋਂ ਚੱਲਦੀ ਤਾਂ ਉਹਨੂੰ ਕਰਾ, ਜੇ ਨਹੀਂ ਚੱਲਦੀ ਤਾਂ ਗੱਲ ਖਤਮ।
ਪਿੰਡ ਜਾਣਾ। ਦੱਸ ਕੇ ਮੰਗਿਆ।
ਜਿਆਦਾ ਐਂ ਕਹਦੀ ਵੀ ਹਟ ਜਾ ਪਾਸੇ, ਨਹੀਂ ਛੱਡਤਾ ਬੱਚਾ। ਆ ਲੈ, ਆ ਵੀ 30 ਦੀ ਆ।
ਆ ਨਾ ਯਾਰ।
ਓਏ ਮੈਂ
ਮੇਰੀ ਗੱਲ ਸੁਣ ਮੰਗਿਆ।
ਆਏ ਹਾਏ ਹਾਏ।
ਹੋਰ ਫਿਰ ਤੂੰ ਐਵੇਂ ਐਵੇਂ ਧੱਕਾ ਨਾ ਮਾਰ।
ਤੈਨੂੰ ਉਹਦੀ ਦੇ ਦੇਣੇ, ਬੈਠ ਬੈਠ ਬਹਿ ਜਾ।
ਪੁੱਛ ਲੈ ਦੱਸ।
ਬਾਲਾ ਬੋਲੋ ਕਰਤੀ, ਬੈਠ।
ਉਹ ਨਹੀਂ ਯਾਰ ਮੰਗਿਆ।
ਬਸ ਹੁਣ ਬੋਲੀ ਨਾ।
ਉਹ
ਓਏ ਆ ਜਾ ਬਾਪੂ, ਉਹ ਤਾਂ ਪਹਿਲੇ ਨਹੀਂ ਟੱਕਦਾ, ਤੂੰ ਇਹਨੂੰ ਕਿਉਂ ਉਹ ਕਰੀ ਜਾਂਦਾ? ਬਹਿ ਜਾ।
ਯਾਰ ਮੰਗੇ, ਇਹਦਾ ਆਈ ਜਾਊ ਆਲਾ ਬਾਬਾ ਕਰੀ ਜਾ।
ਮੰਗੇ ਦੀ ਰਲੀ ਹੋਈ ਦੀ ਇਹ।
ਓਏ
ਸਾਡੇ ਕਿਹੜੇ ਟੱਪਰ ਲਿਆ। ਟੱਪ ਦਾ ਤੇ ਜਮਾ ਕੋਲ ਪਿਆ ਤੇਰੇ।
ਸੂਤਾ ਉਰਲਾ ਕਰੜਾ ਹੋ। ਇਸੇ ਸੂਤੇ ਤੋਂ ਪਹਿਲਾਂ ਛੱਡੀ।
ਆ ਵੀ ਲੈ ਜਾਂਦੇ ਨੇ ਹਮ ਰਵਾ ਜਾਂਦੇ ਪਹਿਲਾਂ।
ਮੰਗੇ ਉਹਨੇ ਬੁਲਾਉਣਾ ਬੁਲਾਉਣਾ।
ਲਾਉਂਦੇ ਬਾਈ ਨੂੰ ਪੈਸੇ ਲੈ ਜਾਂਦੇ।
ਹੈ ਮੰਗੇ, ਇਹਨੇ ਬੁਲਾਉਣਾ ਬੁਲਾਉਣਾ ਇਹਨੇ।
ਸੁਣੋ ਫੇਰ।
ਨਹੀਂ ਨਹੀਂ, ਚੂਹਾ ਭਰਦੀ ਹੈ, ਨਹੀਂ ਨਹੀਂ, ਉਹੀ ਲੱਗਦਾ ਮੰਗੇ ਆਪ।
ਕਹੀਂ ਕਿਰਾ।
ਬਸ ਤੂੰ ਹੀ ਕਹੇਗਾ।
ਗੱਲ ਕਹਿ।
ਮੈਂ ਇਹਨੂੰ ਡੂੜ ਮੰਗੀ ਆ ਤੜਕੇ, 160 ਹੀ ਮੰਗੀ ਗਈ ਮਹੱਲਾ ਲਓ।
ਨਹੀਂ ਹੋਣੀ।
ਬਾਬਾ ਤੁਸੀਂ ਕਹੋ।
ਜਾਇਜ਼ ਕਹਿ ਦੇ ਵੀ।
ਮਹਾ ਮੈਂ ਬੱਚਾ ਲਵਾ ਦੂੰ, ਬਾਹਲੀਆਂ ਗੱਲਾਂ ਦਾ ਬਾਹਲਾ ਕੋਈ ਫਰਕ ਹੈ ਨਹੀਂ। ਸੋਨੇ ਰੰਗੀ ਮੈਂ ਤੋੜ ਦੇ ਪੁੱਤ, ਬੱਚੇ ਤੋੜ ਪੁੱਤ, ਛਿਪੇ ਤੋੜ ਦੇ ਇੱਕ ਵਾਰੀ।
ਆਏ ਮੈਂ ਸੁਣਦੀ ਆ।
ਨੋ ਨੋ, ਬਾਹਲੇ ਖਰੇ ਲੱਕ ਸਹਾਰ ਇਲਾਕੇ ਦੀ ਮੈਂ।
ਮੈਂ ਤੇਰੀ ਸਮਝਦਾ, ਜੇ ਤਾਂ ਲੱਗਦੀ ਹੁੰਦੀ ਆ ਤਾਂ ਛੱਡ ਦੇ ਬੱਚਾ।
ਜੇ ਹੁੰਦੀ ਆ, ਤੁਸੀਂ ਆਪ ਦੇਖੋ, ਇਹੋ ਜਿਹੀਆਂ ਮਈਆਂ ਰੂਹਾਂ ਧਰੀਆਂ ਪਈਆਂ ਨੇ। ਸੋਨੇ ਰੰਗੀ, ਸੋਨੇ ਰੰਗੀ ਮੈਂ ਜਾਵਾਂ, ਸਹਾਰ ਇਲਾਕੇ ਦੀ ਮੈਂ, ਸਹਾਰ ਇਲਾਕੇ ਪੌਣੇ 16 ਕਿਲੋ ਨੇ, 16 ਕਿਲੋ ਮੈਂ ਥੱਲੇ ਆ, 16 ਕਿਲੋ ਆ ਮੈਂ ਥੱਲੇ ਪੂਰੇ 16 ਕਿਲੋ, ਪੌਣੇ 16 ਵੀ ਨਹੀਂ ਆ ਮੈਂ ਥੱਲੇ। ਹੋਰ ਦੱਸ, ਸਹਾਰ ਇਲਾਕੇ ਦੀ ਮੈਂ ਐ।
ਉਹ ਗੱਲ ਕੋਈ ਉਧਰੋਂ ਛੱਡ ਕੇ ਮੈਨੂੰ ਕਹਿ ਵੀ ਆਏ ਹੁੰਦੀ।
ਕਹਿ ਦੇ ਮੈਂ।
ਤੂੰ ਗੱਲ ਕਹਿ।
ਬੱਚਾ ਲਾ ਦੂੰ ਮੈਂ।
ਗੱਲ ਕਹਿ।
ਦੂਜੀ ਗੱਲ ਕਹਿੰਦੇ ਨੇ ਮੈਂ ਬੱਚਾ ਥੱਲੇ ਕਰ ਦੂੰ।
ਆਹੀ ਉੱਤੇ ਕਰਦੇ ਹਜ਼ਾਰ।
ਮੈਂ ਆ ਲੈ ਲੈ ਕੇ ਜਾਣੀ ਤੇਰੇ ਇੱਕੋ ਹੀ ਗੱਲ ਜਾਵਾਂ, 1.25 ਦੀ ਲੈ ਲਓ।
ਹੋਰ।
ਮੈਂ ਜਾਣ ਵਾਲੀ ਗੱਲ ਨਹੀਂ ਕੀਤੀ, ਪਤਾ ਕੀ?
ਕੋਈ ਨਹੀਂ ਹੋਣੀ।
ਤਾਜੀ ਸੂਈ ਆ ਬੌਲੇ ਤੇ ਮੈਂ ਨਾਲ ਹੋਇਆ।
ਸੁਣ। ਆਪਦੇ ਆਪਦੇ ਵਾਲਾ ਜੋੜ ਉੱਤੇ ਮਾਰ ਦੇਣਾ।
ਮੋੜਦਾ ਹੀ ਮੈਂ ਤੁਹਾਨੂੰ ਦੇ ਕੇ ਖੁਸ਼ ਹਾਂ।
95
ਸੌ ਨਹੀਂ ਘੱਟ ਤੇਰੇ ਵਾਸਤੇ, 28 ਦੀ ਆ ਤੇਰੇ ਵਾਸਤੇ, 28 ਦੀ ਆ ਤੇਰੇ ਵਾਸਤੇ ਜਮਾ।
ਲੈ ਛੱਡ ਬੱਚੇ।
ਨਹੀਂ, ਮੈਂ ਦੇਖ।
ਮੈਂ ਕੱਚੀਆਂ ਗੱਲਾਂ ਨਹੀਂ, ਰਿਜ਼ਕ ਦੀ ਕਸਮ ਆ, ਮੈਂ ਉਹ ਨਹੀਂ ਕਹਿੰਦਾ।
ਮੈਂ ਮੈਂ ਨਾ ਰੂਹ ਵਾਲੇ ਬੰਦੇ ਹਾਂ।
ਲੈ ਮੈਨੂੰ ਓਏ। ਇੱਕ ਪੰਜ ਕੀ ਲੈ ਰਹਾ ਹੂੰ, ਤੂੰ ਜਾ ਭਾਜਾ।
ਹਾਂ, ਨਹੀਂ।
ਉਰੇ ਆ, ਲਿਆ ਬਿੱਲੂ।
ਦੇ ਹੀ ਖੜਾ, ਮੈਂ ਦੇ ਹੀ ਖੜਾ।
ਉਹ ਚੰਗਾ ਰਹੇਗਾ। ਮੇਰੇ ਬੰਨੋਂ ਤਾਂ ਤੋੜ ਦੇ, ਮੈਂ ਤਾਂ ਤੇਰੇ ਨਾਲ।
ਮੈਂ ਦੇ ਮੈਂ
ਮੰਨ ਲੈ। ਦੇਖੀ ਮੰਗਾ ਮਾੜਾ। ਆ ਜਾ ਵੀਰੇ, ਆ ਜਾ।
ਮੈਂ ਦੇ ਹੀ ਖੜਾ।
ਕਾਈ ਕਹਿੰਦਾ ਨੂੰ ਤੂੰ ਕੀ ਕਹਿੰਦਾ ਉਹਨੇ?
ਕਾਈ ਮੈਂ ਤੇ ਪਹਿਲਾਂ ਨੌ ਕਿਉਂ ਹਾਂ ਨਾ।
ਉਹ ਛੱਡ ਯਾਰ, ਤੂੰ ਬੰਦਾ ਵੀ ਦੇਖਿਆ ਕਰ।
ਫਿਰ ਐ ਬਸ 100 ਵੀ ਨਹੀਂ ਘੱਟ ਮਖਾ।
ਮੈਂ ਤੈਨੂੰ ਕਹਿਤਾ।
ਇਹ ਤਾਂ ਐ ਕਹਿੰਦਾ, ਐ ਕਹਿੰਦਾ।
ਹਾਂ, ਇਹਦਾ ਕਿਉਂ ਹੈ? ਮੈਂ ਚੰਗੀ ਆ।
ਤੇਰੀ ਮਰਜ਼ੀ, ਠੀਕ ਹੈ।
ਤੈਨੂੰ ਦੇ ਲੈ।
ਹੈਂ?
ਨਹੀਂ ਨਹੀਂ।
ਜਾਂ ਜਿਹੜਾ 2000
ਇਹ ਤਾਂ ਕੰਮ ਐ ਹੋ ਗਿਆ, ਇਹ ਤਾਂ ਮੈਨੂੰ ਲੱਗਿਆ ਦੱਸ ਗਿਆ, ਮੈਂ ਕਿਤੇ ਗਿਆ, ਕਿਤੇ ਗਿਆ, ਮੈਨੂੰ ਮੈਂ ਕਿਤੇ ਐ ਭੁਲੇਖਾ ਖਾ ਗਿਆ।
ਪਤਾ ਕਿੱਥੇ ਦਾ।
ਇੱਕ 40 ਕਹਿੰਦਾ।
ਮੈਂ ਤਾਂ ਵੇਖੋ ਮਗਰੋਂ।
ਬੰਗਣ ਦੇ ਦੂ ਤੈਨੂੰ ਇੰਨੇ ਦਾ।
ਇਹ ਕਹਿੰਦਾ
ਲਾਂਗ ਦੀ ਦੇਖਦਾ ਅਸਰ ਦੀ ਹੋਈ ਤਾਂ ਕਰ।
ਆ ਤਾਂ ਹੈਗਾ ਹੀ ਆ।
ਵਿਆਹ ਆ।
ਤੇ ਤੈਨੂੰ ਹੀ ਰਾਹ ਦੇਊਂਗਾ ਹੁਣ ਮੈਂ। ਆ ਤਾਂ ਹੈਗਾ ਹੀ ਆ, ਆਹ ਵੀ ਹੈਗਾ ਤਾਂ ਵੀ ਹੈਗਾ।
ਉਧਾਰ ਵਾਲੇ ਨਹੀਂ, ਨਗਦ।
ਸਹੀ 12 ਵਜੇ।
ਆ ਲੈ ਵੀ।
ਹਾਂ, ਆਪਣੇ ਤਾਂ ਘਰੇ ਵੀ ਜਾਂਦੇ ਹਾਂ।
ਮੰਗੇ। हाँ।
ਮੁੱਲ ਤੜਕੇ ਦਾ ਢਾਈ ਮੰਗੀ ਗਏ ਆ।
यार तू क्या हुआ तुझे ऐसा ज्यादा सियाना बना खड़ा है?
ਹਾਂ। ਬੱਚਾ ਦੇਖੀ, ਬੱਚਾ।
लाख दी ले ला।
ਬੱਚਾ ਤੇ ਦੇਖ, ਪਰਸੋਂ ਸੂਈ ਹੈ ਯਾਰ, ਮੈਂ ਜਮਾ ਤਾਜੀ ਹੈ, ਮੇਰੇ ਰਿਸ਼ਤੇਦਾਰ ਹੈ ਨਾ ਯਾਰ।
ਇਹ ਤੈਨੂੰ ਮੈਂ ਦੱਸਦਾ, ਤੂੰ ਐ ਵੇਚਣੀ ਤੂੰ ਐ ਵੇਚਣੀ ਚਾਹੁੰਦਾ।
ਉਹਦਾ ਮੇਰੀ ਮੰਨਦਾ ਗੱਲ ਨਹੀਂ, ਤੈਨੂੰ ਯਾਰ ਪਰਮਾਤਮਾ ਦੀ ਕਸਮ ਤੈਨੂੰ ਰਾਹ ਦਿੱਤਾ।
ਸੁਣ। ਤੂੰ ਭਰਾ ਗਾ। ਸੁਣ।
ਆਹ ਤਾਂ ਮੇਰੇ ਸਾਲੇ ਦਾ ਮੁੰਡਾ ਹੈ, ਸਾਡੂ ਦਾ ਮੁੰਡਾ ਹੈ।
ਸੁਣ, ਸੁਣ। ਤੂੰ ਤੇਰੇ ਦਿਮਾਗ 'ਚ ਇਹ ਆ, ਤੂੰ ਭਾਈ ਆ, ਤੂੰ ਐ ਵੇਚਣੀ ਚਾਹੁੰਦਾ।
ਮੈਂਸ ਉਹ ਆਏ ਆਏ ਲੈਣੀ ਚਾਹੁੰਦਾ, ਮੈਂ ਕਹਿੰਦਾ ਐ ਕਰ।
ਓਏ ਨਾ, ਮੈਂ ਨੀਟੂ ਇਹਨਾਂ ਨੂੰ ਤੜਕੇ ਮੇਰੇ ਆਉਣ ਤੋਂ ਪਹਿਲਾਂ ਆਹ ਤਾਂ ਹੈਗਾ ਹੀ ਆ, ਐਂ ਤਾਂ ਐਂ ਕਹਿ ਗਿਆ ਹੈਂ। ਇਹ ਮੈਨੂੰ ਕਹਿੰਦੇ ਫੁੱਫੜਾ ਐਂ ਲਾਉਂਦਾ। ਇਹ ਆਇਆ 11 ਵਜੇ ਮੰਡੀ ਤੋਂ, ਮੈਂ ਜਾਖਲ ਹਰਿਆਣੇ ਦੀ ਜਮਾ ਸ਼ਿਕਾਇਤ, ਮੇਰੇ ਰਿਸ਼ਤੇਦਾਰਾਂ ਦੀ ਭੈਂਸ ਆ, ਘਰ ਦੀ ਮੱਝ ਆ, ਤੜਕੇ ਦਾ 2.5 ਲੱਖ ਮੰਗੀ ਜਾਂਦੇ ਨੇ, 2.5। ਇਹਦਾ ਮੈਂ ਹੁਣ ਉੱਥੋਂ ਮੈਂ ਲਿਆ ਖਲਾ ਕੇ ਉਹ ਨੁੱਕਰ ਤੇ ਸੀ। ਉਹ ਨੁੱਕਰ ਤੇ ਨਾ ਆਪਣੀ ਨਹੀਂ, ਘਰ ਦੀ ਮੱਝ ਆ, ਰਿਸ਼ਤੇਦਾਰ ਆ, ਤੈਨੂੰ ਮੈਂ ਦੇ ਕੇ।
ਉਹ ਜਿਵੇਂ ਤੈਨੂੰ ਮੈਂ ਕਹਿੰਦਾ, ਇਹਦਾ ਕੁਛ ਕਹੀ ਜਾਵੇ, ਜਿਵੇਂ ਮੈਂ ਕਹਿੰਦਾ ਫਿਰ ਇਹ 80 ਦੀ ਵੀ ਨਹੀਂ ਹੋਣੀ, 80 ਦੀ ਵੀ ਨਹੀਂ ਹੋਣੀ, ਜਿਹੜੇ ਹਿਸਾਬ 'ਚ ਤੂੰ ਤੁਰਿਆ ਫਿਰਦਾ।
ਮੁੱਲ ਲਾਈ ਜਾਂਦੇ ਨੇ ਸਾਰੇ।
ਲਾਈ ਜਾਣ ਲੈ ਖਾਨ ਸਾਹਿਬ।
ਜੱਗੇ ਨਾਲ ਮੈਂ ਗਾਹਕ ਨੇ ਤਲਵੰਡੀ ਵਾਲੇ ਨਾਲ ਉਹ ਕਹਿ ਗਿਆ ਮੈਨੂੰ।
ਇੱਕ ਗੱਲ ਤੂੰ ਜੇ ਤਾਂ
ਤੈਨੂੰ ਰਾਹ ਦਿੰਨਾ ਤੁਹਾਨੂੰ ਦੋਨਾਂ ਨੂੰ, ਚੱਲ ਬੰਦੇ ਯਾਰ ਮਿੱਤਰੋਂ ਕੋਈ ਹਾਂ, ਮੈਂ ਤਾਂ ਪੁੱਤ ਆ, ਮੈਂ ਬਹੁਤ ਵੱਡੀ ਆ।
ਇਹ ਤਾਂ ਹੈ, ਐਂ ਹੋ ਗਈ। ਇਹ ਤਾਂ ਹੈ ਐ ਹੋ ਗਈ ਗੱਲ ਨੂੰ।
ਹਾਂ, ਮਾਰ ਕੇ ਦੇਖ ਮੱਝ ਨੂੰ, ਨਿਗਾਹ ਨਾਲ ਦੇਖ। ਹਾਂ।
ਐਸੇ तो कह दिया खान साहब मैंने।
ਹਾਂ।
ਜੁਟੀਆ ਵੀ ਹੈ।
ਭੈਣ ਚੋਦ ਦੀ ਥੱਲੇ ਬਹਿ ਕੇ ਦੇਖੀ ਤੂੰ। ਹਾਂ।
ਆ ਤਾਂ ਹੈਗਾ ਹੀ ਆ।
ਤੇਰਾ ਮਾਂ, ਤੂੰ ਤਾਂ ਗੱਲ ਸੁਣ ਲੈ ਮੇਰੀ, ਤੂੰ ਭਰਾ ਕਰਕੇ ਤੈਨੂੰ ਕਿਹਾ, ਮੈਂ ਦੀ ਕਸਮ ਹੈ ਜੇ ਕਿਸੇ ਨੂੰ ਕਿਹਾ ਹੋਵੇ ਤਾਂ। ਤੜਕੇ ਦਾ ਜਵਾਕ ਸੀ, ਢਾਈ ਮੰਗੀ ਗਏ ਨੇ। ਹਾਂ, ਅਸੀਂ ਕੋਲੇ ਨਹੀਂ ਸੀਗੇ।
ਮੈਨੂੰ ਐਂ ਕਹਦੇ ਵੀ ਐਂ ਕਰ ਦੇ ਬਸ। ਛੱਡ ਦੇ।
ਨਹੀਂ ਨਹੀਂ, ਕਾਹਨੂੰ ਨਹੀਂ ਸੱਬਲ, ਤੇਰਾ ਮਾਨ ਤਾਨ ਕਰਿਆ ਸੁਬਾ ਤਾਂ 2.5 ਲੱਖ ਮੰਗੀ ਜਾਂਦੇ ਐ। ਹਾਂ, 55 60 ਤਾਂ ਨੀਟੂ ਲਾਉਂਦਾ ਸੀ, ਦਿੱਤੀ ਨਹੀਂ ਮੈਂ। 70 ਉਹਨੂੰ।
ਛੱਡ ਦੇ।
ਹਾਂ, ਹਰਿਆਣੇ ਦੀ ਪਿਓਰ ਆ ਮੈਂ ਉਹ ਜਾਖਲ ਕੋਲੋਂ।
ਚਲੇ 10 ਕੇ ਦੇ ਦੇ।
ਹਾਂ, ਤੈਨੂੰ 80 ਦੀ ਕਿਹਾ, 70 ਦੀ ਦੇ ਸਕਦਾ।
ਛੱਡ।
ਕੋਈ ਗੱਲ ਨਹੀਂ, ਨਹੀਂ ਹੋਣੀ।
ਛੱਡ ਇਹਨੂੰ। ਪਹਿਲਾਂ ਛੱਡ ਤਾਂ ਦੇ।
ਛੱਡਤਾ ਤੇ ਫਿਰ ਮੁੜ ਕੇ ਰੌਲਾ ਪੈਂਦਾ।
ਕਰ ਦੇ ਕੇ ਕਰ ਛੱਡ, ਅਰਬਾਦ ਹੀ ਕਰਕੇ ਦੇ।
ਉਹ ਨਹੀਂ, ਫਿਰ ਜਦੋਂ ਹੋ ਗਈ ਤਾਂ ਹੋ ਹੀ ਗਈ।
ਓਏ ਪਰੌਣਿਆ ਮੰਨਣਾ ਨਹੀਂ ਇੱਥੇ।
ਜਿਵੇਂ
ਉਹ ਜਿਵੇਂ ਪਹਿਲਾਂ ਲੈ ਗਿਆ ਸੀ ਨਾ, ਘਰੇ ਲਿਜਾ ਕੇ ਤਾਂ ਖੜਾ ਲੂ, ਮੁੜ ਕੇ ਕਹੂਗਾ ਆ ਜਾਓ ਆ ਜਾਓ, ਉਦੋਂ ਕਰੀ ਜਾਣੀ ਆ।
ਤਾਂ ਗਲਤੀ ਹੋ
ਓਏ ਆਪਣੇ ਉਹਨੇ ਜਗਮਾਲ ਵਾਲੀ ਵਾਲੇ ਭਜਨ ਨੇ, ਮੈਂ ਉਹਦੇ ਘਰੇ ਵੇਚਾਂ, ਤਿੰਨ ਮੇਲੇ ਹੋ ਗਏ, ਧਨੌਲੇ ਲੈ ਗਿਆ, ਡੱਬ ਵਾਲੀ ਲੈ ਗਿਆ, ਹੁਣ ਮੈਨੂੰ ਕਹਿੰਦਾ ਵੱਢ ਜਿਵੇਂ ਫਾਹਾ ਵੱਢਦਾ। ਓਏ ਮੈਨੂੰ ਦਾ ਕੰਮ ਆ ਜੇ 10 ਰੁਪਏ ਵੀ ਉਹ ਇੱਧਰ ਸੁਣੋ ਬੰਦੇ, ਹੁਣ ਵੀ ਲੜੂੰਗਾ ਇਹਦੇ ਨਾਲ।
ਤੈਨੂੰ ਕਹਿਦੀ ਮੈਂ। ਨਹੀਂ ਲੜੂੰਗਾ।
ਹੁਣ ਵੀ ਪੁੱਤ ਬਹਿ ਜਾ, ਤੂੰ ਕਿਉਂ ਯਾਰ ਇਹਦੇ ਨਾਲ ਉਹ ਹੋਇਆ?
ਓਏ ਨਹੀਂ, ਫਿਰ ਫਰਕ ਪੈਂਦਾ।
ਬਹਿ ਜਾ। ਬਾਲਾ ਕੋਈ ਨਾ ਫਰਕ ਪਾ ਲਈ ਤੂੰ, ਉੱਥੇ ਬਹਿ ਜਾ, ਲੜ ਪਈ। ਉਹ ਉੱਥੇ ਬਹਿ ਜਾ ਓਏ ਜਾ ਕੇ।
ਤੂੰ ਚੋ ਕੇ ਦੇਖ ਲੈ, ਮੈਂ ਤਾਂ ਪਰਸੋਂ ਸੂਈ ਹੈ ਮੈਂ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਹੋ ਠੀਕ ਹੋ ਹੈ ਜੀ?
ਕਿੰਨੇ ਦੀ ਕੀਤੀ ਹੈ?
ਨਹੀਂ, ਠੀਕ ਹੈ।
ਹਲੇ ਕਿਹੜਾ ਹਮਾਂਗਾ
ਹੈਂ?
ਨਿਕਲਿਓ।
ਆ ਗਈ ਮਾੜੀ ਮੋਟੀ।